ਲਗਾਤਾਰ ਪਿਛਲੇ ਪੈਂਤੀ ਚਾਲੀ ਸਾਲ ਤੋਂ ਬੁੱਢੇ ਦਰਿਆ ਰਾਹੀਂ ਸਤਲੁਜ ਪਾਈ ਜਾ ਰਹੀ ਹੈ। ਆ ਸਾਰਾ ਦੱਖਣੀ ਮਾਲਵਾ ਲੈ ਕੇ ਫਿਰੋਜ਼ਪੁਰ ਤੋਂ ਅਬੋਹਰ, ਫਾਜ਼ਿਲਕਾ ਤੱਕ, ਮੁਕਤਸਰ, ਮੋਗਾ, ਫਰੀਦਕੋਟ, ਗੰਗਾਨਗਰ, ਬੀਕਾਨੇਰ ਤੱਕ ਤਿੰਨ ਕਰੋੜ ਬੰਦਾ ਪੀੜਤ ਹੈ। ਪਿੰਡਾਂ ਦੇ ਵਿੱਚ ਅੱਸੀ ਅੱਸੀ ਪਰਸੈਂਟ ਕਾਲਾ ਪੀਲੀਆ ਤੇ ਕੈਂਸਰ ਉੱਥੇ ਵੜ ਚੁੱਕਿਆ ਹੈ। ਜੰਮਦੇ ਜਵਾਕਾਂ ਦੀਆਂ ਕਿਡਨੀਆਂ, ਗੁਰਦੇ ਫੇਲ ਹੋ ਰਹੇ ਆ। ਤੁਸੀਂ ਕਹੋਗੇ ਵੀ ਅਸੀਂ ਤਾਂ ਬਰਨਾਲੇ ਵਾਲੇ ਆਂ, ਅਸੀਂ ਤਾਂ ਭੈਣੀ ਮਹਾਰਾਜ ਵਾਲੇ ਆਂ, ਅਸੀਂ ਕੀ ਲੈਣਾ ਜੀ ਉੱਥੇ, ਸਾਨੂੰ ਤਾਂ ਲੋੜ ਨਹੀਂ ਲੁਧਿਆਣੇ ਜਾਣ ਦੀ, ਅਸੀਂ ਤਾਂ ਪਾਣੀ ਨਹੀਂ ਪੀਂਦੇ ਸਤਲੁਜ ਦਾ। ਤੁਹਾਡੇ ਫੈਕਟਰੀ ਟਰਾਈਡੈਂਟ ਧੌਲੇ ਲੱਗੀ ਆ। ਧਿਆਨ ਨਾਲ ਸੁਣ ਲਿਓ ਤੇ ਮੇਰੀ ਗੱਲ, ਧਿਆਨ ਰੱਖਿਓ, ਨਿਗਾਹ ਉੱਧਰ ਰੱਖਿਓ, ਦਿਮਾਗ ਤੇ ਕੰਨ ਇੱਧਰ ਰੱਖਿਓ। ਤੁਹਾਡੇ ਟਰਾਈਡੈਂਟ ਫੈਕਟਰੀ ਆ ਧੌਲੇ, ਸੂਆ ਪਾਣੀ ਦਾ ਵੜਦਾ ਤੇ ਸੂਆ ਪੂਰਾ ਭਰਿਆ ਭਰਾਇਆ, ਉਹ ਪਾਣੀ ਜਾਂਦਾ ਕਿੱਥੇ ਆ ਬਈ? ਸਾਰਾ ਕੈਮੀਕਲ ਉਹ 'ਚ ਮਿਲਾ ਕੇ ਜਿੰਨੀ ਉੱਨ ਉੱਥੇ ਰੰਗਦੇ ਆ, ਤੌਲੀਏ ਬਣਦੇ ਆ, ਹੋਰ ਸਮਾਨ ਬਣਦਾ ਹੈ, ਜਿੰਨਾ ਉਹ 'ਚੋਂ ਕੈਮੀਕਲ ਨਿਕਲਦਾ ਹੈ, ਉਹ ਸਾਰਾ ਉਹ ਪਾਣੀ ਨਾਲ ਮਿਲਾ ਕੇ ਸਾਰਾ ਧਰਤੀ ਹੇਠਾਂ ਪਾਈ ਜਾਂਦੇ ਆ। ਭੈਣੀ ਮਹਾਰਾਜ ਵਾਲੇ, ਤੁਸੀਂ ਸਾਰੇ ਆਪਣੇ ਬੋਰਾਂ ਦਾ ਪਾਣੀ ਚੈੱਕ ਕਰਾ ਲਿਓ, ਆਪਣੇ ਨਲਕਿਆਂ ਦਾ ਪਾਣੀ ਦੇਖ ਲਿਓ, ਤੁਹਾਡੇ ਪਾਣੀ ਦੇ ਵਿੱਚ ਯੂਰੇਨੀਅਮ ਆ ਚੁੱਕਿਆ। ਅੱਜ ਦਾ ਨਹੀਂ, ਬਾਰਾਂ ਸਾਲ ਪਹਿਲਾਂ ਦਾ ਆ ਚੁੱਕਿਆ। ਜਾਣ ਬੁੱਝ ਕੇ ਰਿਪੋਰਟਾਂ ਦੱਬੀਆਂ ਸਰਕਾਰਾਂ ਨੇ ਵੀ ਬਹੁਤ ਵੱਡੇ ਪੱਧਰ ਤੇ ਰੌਲਾ ਪੈ ਜੂ।